ਜਨਤਾ ਦੀ ਆਵਾਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਆਪਾਂ ਇਸ ਟਾਈਮ ਖੜੇ ਹਾਂ ਘੱਗਾ ਥਾਣੇ ਵਿਖੇ, ਜਿੱਥੇ ਕਿ ਅੱਜ ਇੱਕ ਲੇਡੀਜ਼ ਨੂੰ ਅ, ਨਸ਼ਾ ਵੇਚਦੇ ਹੋਏ ਜੋ ਫੜਿਆ ਗਿਆ ਏ, ਜੋ ਅੱਜ ਘੱਗਾ ਥਾਣੇ ਦੀ ਪੂਰੀ ਟੀਮ ਨੇ ਉਹਨੂੰ ਆਪਣੇ ਹਿਰਾਸਤ ਦੇ ਵਿੱਚ ਲੈ ਲਿਆ ਏ ਕਿ ਉਹ ਲੇਡੀਜ਼ ਕਿੱਥੋਂ ਦੀ ਹੈ, ਕੌਣ ਹੈ, ਜੋ ਬਾਕੀ ਦੀ ਜਾਣਕਾਰੀ ਹੈ ਆਪਾਂ ਘੱਗਾ ਥਾਣੇ ਦੇ ਇੰਚਾਰਜ ਦਰਸ਼ਨ ਸਿੰਘ ਜੀ ਤੋਂ ਲਵਾਂਗੇ। ਆਪਣਾ?
ਗੁਰਮੀਤ।
ਕਿਹੜੇ ਪਿੰਡੋਂ?
ਡਰੌਲੀ।
ਠੀਕ ਹੈ, ਤੁਹਾਡੇ ਕੋਲ ਕਿੰਨਾ ਕੁ ਨਸ਼ਾ ਜੋ ਬਰਾਮਦ ਹੈ? ਕੀ ਕਰ ਰਹੇ ਸੀ ਤੁਸੀਂ ਇਹ ਨਸ਼ਾ ਵੇਚਦੇ ਸੀ?
ਇੱਕ ਗ੍ਰਾਮ ਤੇ ਜੀ।
ਇੱਕ ਗ੍ਰਾਮ ਸੀਗਾ?
ਹਾਂਜੀ।
ਠੀਕ ਹੈ। ਤੁਸੀਂ ਦੇ ਤੁਸੀਂ ਦੇਖ ਸਕਦੇ ਹੋ, ਇਹ ਲੇਡੀਜ਼ ਹੈ ਜੋ ਕਿ ਨਸ਼ਾ ਵੇਚਦੇ ਹੋਏ ਜੋ ਫੜੀ ਗਈ ਹੈ, ਜੋ ਘੱਗਾ ਥਾਣੇ ਦੇ ਅੰਦਰ ਹੈ ਜੋ ਇਹਨਾਂ ਨੂੰ ਅਰੈਸਟ ਕੀਤਾ ਗਿਆ ਹੈ। ਹਾਂਜੀ ਸਰ, ਉਹ ਲੇਡੀਜ਼ ਜੋ ਚਿੱਟੇ ਦੇ ਕੇਸ ਵਿੱਚ ਫੜੀ ਗਈ ਹੈ, ਕਿੱਥੋਂ ਦੀ ਹੈ ਤੇ ਕੀ ਕਰ ਰਹੇ ਨੇ ਇਹਦੇ?
ਅਸੀਂ ਮਿਤੀ ਬਾਈ ਛੇ ਚੌਵੀ ਨੂੰ ਗਸ਼ਤ ਦੇ ਸੰਬੰਧ ਵਿੱਚ ਪਿੰਡ ਡਰੌਲੀ ਜਾ ਰਹੇ ਸੀ, ਡਰੌਲੀ ਤੋਂ ਆ ਰਹੇ ਸੀ। ਜਦੋਂ ਅਸੀਂ ਡਰੌਲੀ ਅ, ਡਰੇਨ ਪੁਲ 'ਤੇ ਪੁੱਜੇ, ਉੱਥੇ ਇੱਕ ਔਰਤ ਖੜ੍ਹੀ ਸੀ ਜੋ ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਕੇ ਅ, ਪਿੱਛੇ ਨੂੰ ਮੁੜਨ ਲੱਗੀ, ਤਾਂ ਮੈਂ ਮੈਂ ਸਮੇਤ ਪੁਲਿਸ ਪਾਰਟੀ ਤੇ ਉਸ ਲੇਡੀਜ਼ ਨੂੰ ਕਾਬੂ ਕੀਤਾ। ਸਾਡੇ ਦੇਖਦੇ ਦੇਖਦੇ ਉਹਨੇ ਹੱਥ ਵਿੱਚ ਪੁੜੀ ਸੁੱਟਤੀ। ਜਦੋਂ ਅਸੀਂ ਮੈਂ ਇਹਨੂੰ ਹਸਬ ਜਾਬਤਾ ਦਾ ਨਾਮ ਪਤਾ ਪੁੱਛ ਕੇ ਉਹਦਾ ਨਾਮ ਪਤਾ, ਜਿਹਨੇ ਆਪਣਾ ਨਾਮ ਗੁਰਮੀਤ ਕੌਰ ਵਾਸੀ ਡਰੌਲੀ ਦੱਸਿਆ, ਤੇ ਚੈੱਕ ਕੀਤਾ, ਜਿਹੜਾ ਪੁੜੀ ਸੀ ਉਹਦੇ ਵਿੱਚ ਹੀਰੋਇਨ ਬਰਾਮਦ ਹੋਈ। ਤੇ ਜਦੋਂ ਦਾ ਅਸੀਂ ਵਜ਼ਨ ਕੀਤਾ, ਛੇ ਕਿਲੋ ਜਿਹੜੀ ਸੀ, ਛੇ ਗ੍ਰਾਮ ਹੀਰੋਇਨ ਸੀ ਜਿਹੜੀ ਉਹ ਬਰਾਮਦ ਹੋਈ।
ਛੇ ਗ੍ਰਾਮ।
ਤੇ ਮ, ਅਸੀਂ ਮੌਕੇ 'ਤੇ ਕਾਰਵਾਈ ਕਰਕੇ ਹਸਬ ਜਾਬਤਾ ਨੂੰ ਗ੍ਰਿਫਤਾਰ ਕੀਤਾ। ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸੀ, ਅੱਜ ਉਹਨੂੰ ਅਸੀਂ ਜੁਡੀਸ਼ੀਅਲ ਭੇਜਿਆ। ਤੇ ਇਹ 'ਤੇ ਮੁਕੱਦਮਾ ਪਹਿਲਾਂ ਵੀ ਕੁਝ ਦਿਨ ਹੀ ਹੋਏ ਨੇ, ਮੇਰੇ ਖਿਆਲ 'ਚ ਅਠਾਈ ਸਤਾਈ ਦਿਨ ਹੋਏ ਨੇ, ਪਹਿਲਾਂ ਵੀ ਮੁਕੱਦਮੇ 'ਤੇ ਦਰਜ ਹੈ ਤੇ ਇਹ ਵੇਚਣ ਦੀ ਆਦੀ ਹੋ ਚੁੱਕੀ ਹੈ।
ਠੀਕ ਹੈ।
ਤੇ ਇਹ 'ਤੇ ਨਿਗਰਾਨੀ ਹੁਣ ਪੂਰੀ ਨਿਗਰਾਨੀ ਰੱਖੀ ਜਾਊਗੀ ਤੇ ਜਿਹੜੀਆਂ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਇਹਦੇ ਕਲੰਦਰੇ ਵੀ ਦਿੱਤੇ ਜਾਣਗੇ ਵੀ ਵਾਰ-ਵਾਰ ਜੁਰਮ ਨਾ ਕਰੇ।
ਠੀਕ ਹੈ ਸਰ, thank you.